ਦੁਪਹੀਆ ਵਾਹਨ ਡਿੱਗਦੇ ਨੇ, ਕੋਈ ਵੀ ਦੁਪਹੀਆ ਵਾਹਨ ਦਾ ਚਾਲਕ, ਤੇ ਉਹ ਸੱਟਾਂ ਖਾਂਦੇ ਨੇ। ਉਹਦੇ ਲਈ ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ?
ਤੇ ਅਸੀਂ ਨਾ ਬੂਟੇ ਲਾਏ ਦੇ ਪਿੰਡ ਨੂੰ ਜੀ।
ਜੀ।
ਤੇ ਹਾਈਵੇ 54 ਤੋਂ ਜੀ।
ਜੀ।
ਲਿੰਕ ਰੋਡ ਜਾਂਦਾ ਸਾਡੇ 18 ਫੁੱਟਾ ਜੀ।
ਜੀ।
ਉਹਦੇ ਦੋਨੇ ਪਾਸੇ ਬੂਟੇ ਨੇ। ਗੁੱਜਰ ਆਉਂਦੇ ਆ ਜੀ ਪਸ਼ੂ ਲੈ ਕੇ ਅੱਗੋਂ ਪਿੱਛੋਂ, ਸਾਰੇ ਬੂਟੇ ਖਰਾਬ ਕਰਦੇ ਆ। ਆਹ ਵੇਖੋ ਸਾਡੇ, ਆਹ ਵੇਖੋ ਜੀ, ਖਰਾਬ ਕੀਤੇ ਪਏ।
ਉਜਾੜਤਾ।
ਉਜਾੜਤਾ ਜੀ, ਗਾਂਹ ਵੀ ਉਜਾੜੇ ਪਏ ਆ ਜੀ।
ਅੱਛਾ, ਇਹ ਕਿੰਨੇ ਦਿਨਾਂ ਦਾ ਬੂਟਾ ਸੀ?
ਇਹ ਬੂਟੇ ਨੂੰ ਹੋ ਗਏ ਜੀ 20 ਦਿਨ ਹੋ ਗਏ ਲੱਗੇ ਨੂੰ ਜੀ।
20 ਦਿਨ ਹੋ ਗਏ।
ਹਾਂ, ਮੈਂ ਕੱਲ ਸੁਬਾਹ ਪਾਣੀ ਪਾ ਕੇ ਗਿਆ ਟੈਂਕੀ ਨਾਲ, ਕੱਲ ਵਧੀਆ ਖੜੇ ਸੀਗੇ, ਉਹ ਆਏ ਆ ਤੇ ਮੈਂ ਉਹਨੂੰ ਰੋਕਿਆ ਵੀ ਆ, ਪਰ ਉਹ ਗਲ ਪੈਂਦੇ ਜੀ, ਉਹਨੂੰ ਰੋਕਦੇ ਆ ਤਾਂ।
ਗਲ ਪੈਂਦੇ ਆ?
ਹਾਂਜੀ, ਗਲ ਪੈਂਦੇ ਆ।
ਅੱਛਾ।
ਹਾਂ, ਅਗਲੇ ਪਾਸੇ ਪਿਛਲੀ ਵਾਰ ਮੈਂ ਐਸਡੀਐਮ ਸਾਹਿਬ ਨੂੰ ਦੇ ਕੇ ਆਈ, ਚਿੱਠੀ ਦਿੱਤੀ ਸੀ, ਤਿੰਨਾਂ ਪਿੰਡਾਂ ਦੀ ਦਰਖਾਸਤ ਦਿੱਤੀ ਹੋਈ ਸੀਗੀ। ਕੋਠੇ ਬਾਬਾ ਦੀਪ ਸਿੰਘ ਨਗਰ ਕੋਠੇ ਥੇ ਵਾਲਿਆਂ ਨੇ ਵੀ ਉੱਤੇ ਮੋਹਰ ਲਾ ਕੇ ਬਕਾਇਦਾ ਲਿਖ ਕੇ ਅਸੀਂ ਦਿੱਤੀ ਹੋਈ। ਗੁੱਜਰਾਂ ਨੂੰ ਮੈਂ ਬਹੁਤ ਦੁਖੀ ਆ ਜੀ।
ਇਹ ਸਰਪੰਚ ਸਾਹਿਬ, ਇਹ ਤਾਂ ਸਾਰੇ ਪੰਜਾਬ ਦੀ ਸਮੱਸਿਆ ਫਿਰ।
ਪੰਜਾਬ ਦੀ ਸਮੱਸਿਆ ਹੈਗੀ ਜੀ, ਇਹਨੂੰ ਪ੍ਰਸ਼ਾਸਨ ਨੂੰ ਚਾਹੀਦਾ ਮਾੜਾ ਮੋਟਾ ਹੱਲ ਕਰਨਾ ਜੀ।
ਜੀ।
ਠੀਕ ਨੇ, ਉਹ ਆਪਦੇ ਜਾਂ ਬਹਿ ਕੇ ਆਪਦੇ ਖਿਲਾਰ ਕੇ ਪੱਠੇ ਪਾਉਣ ਜਾਂ ਕਿਤੇ ਮਰਜ਼ੀ ਖਿਲਾਰ ਕੇ ਇੱਕ ਤਾਂ ਜਗ੍ਹਾ ਇਕੱਠੇ ਕਰਕੇ ਤੇ ਪੱਠੇ ਪਾ ਲੈਣ, ਪਰ ਐ ਨਹੀਂ ਰੋਡਾਂ ਤੋੜ ਕੇ ਰੋਡਾਂ ਦਾ ਨੁਕਸਾਨ ਕਰਨਾ ਜੀ। ਹੁਣ ਬੂਟੇ ਲਾਏ ਆ ਜੀ ਤੇ ਬੂਟੇ ਸਾਰੇ ਖਰਾਬ ਕਰ ਗਏ।
ਕਿੰਨੇ ਕੁ ਬੂਟੇ ਖਰਾਬ ਕਰਤੇ?
ਬੂਟੇ ਮੇਰੇ ਹੈਗੇ ਜੀ 8-10 ਖਰਾਬ ਕਰਤੇ ਜੀ।
8-10 ਬੂਟੇ ਖਰਾਬ ਕਰਤੇ, 20-20 ਦਿਨ ਦੇ ਸੀ ਸਾਰੇ?
ਹਾਂ, 20-20, 25-25 ਦਿਨ ਦੇ ਸੀਗੇ ਜੀ।
ਤੇ ਉਹ ਇੱਕ ਪਾਸੇ ਰੁੱਖ ਲਾਓ ਮੁਹਿੰਮ ਦੀ ਲਹਿਰ, ਸਪੀਕਰ ਸਾਹਿਬ ਨੇ, ਸੀਐਮ ਸਾਹਿਬ ਨੇ ਖੁਦ ਕਿਹਾ ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਆਪੋ ਆਪਣੀਆਂ ਮੋਟਰਾਂ ਤੇ ਚਾਰ ਚਾਰ ਬੂਟੇ ਯਕੀਨੀ ਬਣਾਓ।
ਹਾਂਜੀ।
ਫਿਰ ਉਹਦਾ ਫਾਇਦਾ ਕੀ ਹੈ, ਸੰਭਾਲ ਹੀ ਨਾ ਹੋ ਸਕੇ?
ਸਾਰੇ ਰੋਡ ਤੇ ਲੱਗੇ ਹੋਏ ਜੀ, ਵੇਖ ਲਓ ਤੁਸੀਂ ਆਪ ਹੀ ਵੇਖ ਲਓ ਜੀ ਜਾ ਕੇ, ਰੋਡ ਸਾਰੇ ਤੇ ਲਾਏ ਹੋਏ ਆ। ਕੱਲ ਮੈਂ ਦੁਪਹਿਰੇ ਪਾਣੀ ਪਾਇਆ, ਸਾਰੀ ਦੁਪਹਿਰੇ ਲੱਗਿਆ ਰਿਹਾ ਜੀ।
ਕੀ ਮੰਗ ਕਰਦੇ ਹੋ ਹੁਣ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਇਹਨਾਂ ਗੁੱਜਰਾਂ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਜੀ।
ਜੀ।
ਜਿਹੜੇ ਬੂਟੇ ਅਸੀਂ ਲਾਏ ਆ, ਉਹ ਸਾਨੂੰ ਬਚਾਏ ਜਾਣ।
ਅੱਛਾ।
ਵੇਖ ਲੈ ਤੁਸੀਂ, ਬੂਟੇ ਆ ਲਾਏ ਆ ਜੀ, ਠੀਕ ਹੈ ਨਾ? ਇੱਕ ਪਾਸੇ ਤਾਂ ਉਹ ਕਹਿੰਦੇ ਬੂਟੇ ਲਾਓ ਜੀ, ਰੁੱਖ ਬਚਾਓ, ਠੀਕ ਹੈ। ਇਹ ਗੁੱਜਰ ਆ ਕੇ ਜਦੋਂ ਨੁਕਸਾਨ ਕਰਦੇ ਬਹੁਤ ਜ਼ਿਆਦਾ ਜੀ, ਵੇਖ ਲਏ ਤੁਸੀਂ ਪਹਿਲਾਂ ਵੀ। ਤੇ ਆਹ ਵੇਖ ਲਓ ਗੋਹਾ ਵੀ ਸੜਕਾਂ ਤੇ ਕਿੰਨਾ ਕਰਦੇ ਆ। ਜੇ ਕੋਈ ਗੱਡੀ ਵਾਲਾ ਲੰਘਦਾ ਜੀ, ਉਹ ਮੋਟਰਸਾਈਕਲ ਤੇ ਜਾਂਦਾ, ਉਹਦੇ ਲੀੜੇ ਲਿਬੜ ਜਾਂਦੇ ਆ। ਗੱਡੀ ਵਾਲਾ ਕੋਲ ਦੀ ਲੰਘਾਉਂਦਾ, ਉਹ ਜਦੋਂ ਗੱਡੀ ਦੇ ਟਾਇਰ ਥੱਲੇ ਲੱਗਦਾ, ਉਹ ਪਾਸੇ ਨਿਕਲਦਾ ਹੁੰਦਾ, ਲੀੜੇ ਲਿਬੜ ਜਾਂਦੇ ਜੀ ਅਗਲੇ ਦੇ। ਰੋਡ ਤੇ ਇੰਨਾ ਬੁਰਾ ਹਾਲ ਆ ਗੋਹਾ, ਤੁਸੀਂ ਜਾ ਕੇ ਵੇਖ ਲਓ, ਰੋਡ ਤੇ ਇੰਨਾ ਗੋਹਾ।
ਉਹ ਵੀ ਗੁੱਜਰਾਂ ਦਾ ਪਾਇਆ?
ਗੁੱਜਰਾਂ ਦਾ ਪਾਇਆ ਜੀ। ਜਦੋਂ ਝੁੰਡ ਲੈ ਕੇ ਪਸ਼ੂਆਂ ਸੜਕ ਤੇ ਚੜ੍ਹ ਜਾਂਦੇ ਜੀ, ਉਹ 10-10 ਝੁੰਡ ਜਾਂਦੇ, ਤੁਸੀਂ ਆਪ ਵੇਖ ਲਓ ਜੇ, ਸੁਬਾਹ 7 ਵਜੇ, 6:30 ਵਜੇ ਆ ਕੇ ਵੇਖ ਲਓ ਜੇ, 10-10 ਝੁੰਡ ਬਣੇ ਆ ਜਾਂਦੇ ਆ ਜੀ ਰੋਡ ਤੇ।
ਨਹੀਂ ਤੇ ਉਹ ਨਾ ਸਲਿੱਪ ਵੀ ਕਰ ਸਕਦਾ ਦੁਪਹੀਆ ਵਾਹਨ, ਸੱਟ ਵੀ ਵੱਜ ਸਕਦੀ ਹੈ।
ਕਰ ਸਕਦਾ ਜੀ।
ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ।
ਵਾਪਰ ਸਕਦੀ ਹੈ ਜੀ। ਬਹੁਤ ਬੁਰਾ ਹਾਲ ਹੈ ਜੀ, ਅਗਲਾ ਮੋਟਰਸਾਈਕਲ ਬਚਾਉਂਦਾ ਗੋਹੇ ਨੂੰ, ਮਾੜਾ ਮੋਟਾ ਤਿਲਕੇ ਬਹੁਤ ਡਿੱਗੇ ਆ ਜੀ ਅੱਗੇ। ਰਾਤ ਲੇਡੀਜ਼ ਡਿੱਗੀਆਂ ਇੱਥੇ ਜੀ, ਰਾਤ ਲੇਡੀਜ਼ ਦੋ ਸੀਗੀਆਂ, ਐਕਟਿਵਾ ਤੇ ਆ ਰਹੀਆਂ ਸੀ, ਉਹ ਡਿੱਗ ਪਈਆਂ ਸੀਗੀਆਂ।
ਗੋਹੇ ਕਰਕੇ?
ਗੋਹੇ ਕਰਕੇ ਜੀ।
ਉਹਨਾਂ ਨੇ ਦੱਸਿਆ ਕਿ ਜਿਹੜੇ ਗੁੱਜਰ ਨੇ, ਗੁੱਜਰ ਬਰਾਦਰੀ ਦੇ ਅਸੀਂ ਵਿਰੋਧੀ ਨਹੀਂ, ਹਰੇਕ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ। ਪਰ ਜਿਹੜਾ ਬੂਟਿਆਂ ਦਾ ਉਜਾੜਾ ਹੋ ਰਿਹਾ ਹੈ, ਇੱਕ ਪਾਸੇ ਸਰਕਾਰਾਂ ਚਾਹੁੰਦੀਆਂ ਨੇ ਕਿ ਵਾਤਾਵਰਨ ਦੀ ਸੰਭਾਲ ਕਰੋ, ਹਰ ਕਿਸਾਨ ਆਪਣੀ ਮੋਟਰ ਤੇ ਚਾਰ ਚਾਰ ਜਾਂ ਇਸ ਤੋਂ ਵੱਧ ਬੂਟੇ ਲਾਵੇ, ਪਰ ਦੂਜੇ ਪਾਸੇ ਉਹ ਸਰਪੰਚ ਸਾਹਿਬ ਨੇ ਦੱਸਿਆ ਕਿ ਜਿਹੜੇ ਬੂਟਿਆਂ ਨੂੰ 20 ਦਿਨ ਹੋ ਗਏ ਮੈਨੂੰ ਸੰਭਾਲਦਿਆਂ ਨੂੰ, ਉਹਨਾਂ ਬੂਟਿਆਂ ਨੂੰ ਉਜਾੜਨ ਵੇਲੇ ਮਿੰਟ ਲਾਇਆ ਗੁੱਜਰਾਂ ਨੇ। ਸੋ ਉਹਨਾਂ ਦਾ ਕਹਿਣਾ ਹੈ ਕਿ ਇਕੱਲੇ ਕੋਟਕਪੂਰੇ ਦੀ ਸਮੱਸਿਆ ਨਹੀਂ, ਪੰਜਾਬ ਭਰ ਦੀ ਸਮੱਸਿਆ ਹੈ। ਜਿੰਨੇ ਪਿੰਡਾਂ, ਸ਼ਹਿਰਾਂ, ਕਸਬਿਆਂ ਵਿੱਚ ਜਿੱਥੋਂ ਵੀ ਇਹ ਗੁੱਜਰ ਲੰਘਦੇ ਨੇ, ਉੱਥੇ ਉਜਾੜਾ ਹੀ ਪਾਉਂਦੇ ਜਾਂਦੇ ਨੇ।
ਇਹਦੇ ਬਾਰੇ ਮੈਂ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ ਤੇ ਸਾਡੇ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਮਾਨਯੋਗ ਵਨੀਤ ਕੁਮਾਰ ਜੀ ਨੂੰ ਬੇਨਤੀ ਕਰੂੰਗਾ ਭਈ ਇਹਦਾ ਕੋਈ ਨਾ ਕੋਈ ਹੱਲ ਲੱਭਿਆ ਜਾਵੇ, ਨਹੀਂ ਤਾਂ ਅੱਗਾ ਦੌੜ ਪਿੱਛਾ ਚੌੜ ਵਾਲੀ ਗੱਲ ਹੋਵੇਗੀ। ਆਉਣ ਵਾਲੀ ਸਾਡੀ ਨਵੀਂ ਪੀੜ੍ਹੀ ਦਾ ਭਵਿੱਖ ਸੁਰੱਖਿਅਤ ਕਰਨ ਲਈ ਸਾਨੂੰ ਇਸ ਪਾਸੇ ਸਖਤੀ ਨਾਲ ਕਦਮ ਚੁੱਕਣੇ ਪੈਣਗੇ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।